ਉਹ ਸਾਡੇ ਨਾਲ ਸੁਣੇਗਾ, ਜਿਹੜਾ ਉਹ ਸਾਡਾ ਸੁਣੇਗਾ।
ਕੀ ਨਾਮ ਆ ਤੁਹਾਡਾ ਤੇ ਅੱਜ ਤੁਸੀਂ ਕਿੱਥੇ ਗਏ ਸੀ, ਕੀ ਘਟਨਾ ਹੋਈ?
ਹਾਂਜੀ, ਮੈਂ simran mahant patiala ਤੋਂ ਹਾਂ ਤੇ ਮੇਰਾ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਮੇਰਾ ਡਿਸਪਿਊਟ ਇਹਦੇ ਨਾਲ ਮਿੱਠੂ ਨਾਲ ਚੱਲ ਰਿਹਾ, ਮਿੱਠੂ ਲੱਡੇ ਨਾਲ, ਜਿਹੜਾ ਆਪਣਾ ਨੂੰ ਇੱਕ ਫਰਜ਼ੀ ਸਰਪੰਚ ਜਾਂ ਆਪਣਾ ਯੂਥ congress ਦਾ ਆਪਣਾ ਨੂੰ ਪ੍ਰਧਾਨ ਦੱਸਦਾ ਫਰਜ਼ੀ। ਇਸ ਬੰਦੇ ਨੇ ਸਾਡੇ ਨਾਲ 50-60 ਲੱਖ ਦੀ ਠੱਗੀ ਲਾ ਕੇ ਇਹ ਆਰਾਮ ਨਾਲ ਸ਼ਾਂਤੀ ਨਾਲ ਇੱਥੇ congress ਦੇ ਵਿੱਚ ਸੱਤਾ ਦੇ ਵਿੱਚ ਆ ਕੇ ਆਪਣੀਆਂ ਟਪੂਸੀਆਂ ਮਾਰਦਾ ਫਿਰਦਾ, ਲੋਕਾਂ ਨੂੰ ਮਿਸਗਾਈਡ ਕਰ ਰਿਹਾ ਹੈ ਔਰ ਲੋਕਾਂ ਨੂੰ ਇਹ ਕਹਿਣਾ ਚਾਹ ਰਿਹਾ ਕਿ ਮੈਂ ਆਪਣਾ ਇਹ ਸਰਪੰਚੀ ਦੀ ਇਲੈਕਸ਼ਨ ਲੜਨੀ ਹੈ ਔਰ ਉਸ ਤੋਂ ਬਾਅਦ ਮੈंने ਐਮਐਲਏ ਦੀ ਲੜਨੀ ਹੈ ਔਰ ਬੜੇ ਬੜੇ ਖਾਬ ਦੇਖ ਰਿਹਾ। ਕਿਹਦੇ ਸਿਰ ਤੇ? ਸਾਡੇ 50 ਲੱਖ ਰੁਪਏ ਦੇ ਸਿਰ ਦੇ ਉੱਤੇ, ਜਿਹਦੀ ਇਨਵੈਸਟੀਗੇਸ਼ਨ ਪਹਿਲਾਂ BOI ਨੇ ਵੀ ਕੀਤੀ, ਬਿਊਰੋ ਆਫ ਇਨਵੈਸਟੀਗੇਸ਼ਨ, ਇਹਦੇ ਉੱਤੇ ਪਰਚਾ ਵੀ ਦਰਜ ਹੋਇਆ ਔਰ ਇਹ ਜੇਲ੍ਹ ਵੀ ਕੱਟ ਕੇ ਆਇਆ। ਸੋ ਇਹ ਖਹਿਰਾ ਸਾਹਿਬ ਨੂੰ ਅਸੀਂ ਅੱਜ ਜਦੋਂ ਇਹਨੇ ਖਹਿਰਾ ਸਾਹਿਬ ਦੀ ਮੀਟਿੰਗ ਰੱਖੀ ਹੋਈ ਸੀ, ਮੇਰਾ ਮੋਟਿਵ ਇਹੀ ਸੀ ਕਿ ਖਹਿਰਾ ਸਾਹਿਬ ਨੂੰ ਔਰ ਜਾ ਕੇ ਪਿੰਡ ਵਾਲਿਆਂ ਨੂੰ ਅਸੀਂ ਇਹ ਜਾਣੂ ਕਰਵਾਈਏ ਕਿ ਇਹ ਬੰਦਾ ਕਿੰਨਾ ਘਟੀਆ ਇਨਸਾਨ ਹੈ। ਸਾਡੇ ਕੋਲ ਇਹਦੇ ਸਾਰੇ ਪ੍ਰੂਫ ਨੇ, ਸਾਰੀਆਂ ਬੈਂਕ ਦੀਆਂ ਟ੍ਰਾਂਜੈਕਸ਼ਨਸ ਨੇ, ਗੂਗਲ ਪੇ ਦੀਆਂ ਟ੍ਰਾਂਜੈਕਸ਼ਨਸ ਨੇ ਔਰ ਉਸ ਤੋਂ ਇਲਾਵਾ ਸਾਰੀਆਂ ਫੋਟੋ। ਇਹਨੇ ਮੈਰਿਜ ਕਰਵਾਈ ਸੀ ਕਿ ਮੇਰੇ ਨਾਲ ਧੱਕੇ ਨਾਲ ਔਰ ਧੱਕਾ ਮੈਰਿਜ ਕਰਵਾ ਕੇ ਇਹਨੇ ਸਾਡੇ ਨਾਲ ਬਹੁਤ ਮੇਰੇ ਨਾਲ ਪੈਸਾ ਲੁੱਟਮਾਰ ਕਰਕੇ ਇਹਨੇ ਮੈਨੂੰ ਸੜਕਾਂ ਦੇ ਉੱਤੇ ਛੱਡ ਦਿੱਤਾ ਇਸ ਬੰਦੇ ਨੇ।
ਹੋਇਆ ਸੀ? ਕਦੋਂ ਤੁਸੀਂ ਗਏ, ਕਿੰਨੇ ਵਜੇ ਦੀ ਘਟਨਾ?
ਅੱਜ ਇਹਨਾਂ ਨੇ ਇੱਕ ਰੈਲੀ ਰੱਖੀ ਸੀ ਸੁਖਪਾਲ ਖਹਿਰਾ ਜੀ ਦੀ ਲੱਡੇ ਪਿੰਡ ਦੇ ਵਿੱਚ।
ਕਿੱਥੇ?
ਤੇ ਸੁਖਪਾਲ ਖਹਿਰਾ ਜੀ ਨੂੰ ਮੈਂ ਇਹੀ ਦੱਸਣਾ ਚਾਹੁੰਦੀ ਸੀ ਖਹਿਰਾ ਸਾਹਿਬ ਨੂੰ ਕਿ ਵੀ ਇਹ ਕਿੰਨਾ ਕਰਪਟਡ ਬੰਦਾ ਹੈ, ਕਿਉਂਕਿ ਉਹਨਾਂ ਲੋਕਾਂ ਨੂੰ ਇਹ ਮਿਸਗਾਈਡ ਇਹ ਕਰਦਾ ਕਿ ਨਹੀਂ ਜੀ, ਮੇਰਾ ਉਹਨਾਂ ਨਾਲ ਫੈਸਲਾ ਹੋ ਚੁੱਕਿਆ ਵੀ ਜੋ ਮੇਰਾ ਲੈਣ ਦੇਣ ਸੀ ਮੈंने ਸਾਰਾ ਦਿੱਤਾ, ਸਾਡੇ ਕੋਲ ਕੋਈ ਲੈਣ ਦੇਣ ਨਹੀਂ ਹੋਇਆ, ਕੋਈ ਕੁਛ ਨਹੀਂ ਹੋਇਆ, ਪੈਸੇ ਇਹਦੇ ਕੋਲ ਨੇ ਔਰ ਇਹ ਲੋਕਾਂ ਨੂੰ ਮਿਸਗਾਈਡ ਕਰਦਾ ਪਿਆ।
ਹੋਇਆ ਕੀ ਸੀ ਪ੍ਰੋਪਰ, ਕਿਵੇਂ?
ਜਦੋਂ ਅਸੀਂ ਸੁਖਪਾਲ ਖਹਿਰਾ ਦੇ ਮੀਟਿੰਗ ਦੇ ਵਿੱਚ ਅਸੀਂ ਪਹੁੰਚੇ ਉੱਥੇ ਰੈਲੀ ਦੇ ਵਿੱਚ, ਤਾਂ ਰੈਲੀ ਦੇ ਵਿੱਚ ਮੇਰੇ ਨਾਲ ਮੇਰੇ 3-4 ਸਾਥੀ ਸੀਗੇ। ਜਦੋਂ ਮੈਂ ਖਹਿਰਾ ਸਾਹਿਬ ਕੋਲ ਗਈ ਕਿ ਮੈंने ਆਪਣਾ ਆਪਣਾ ਪੱਖ ਪੇਸ਼ ਕਰਨਾ, ਵੀ ਮੈਨੂੰ ਪੱਖ ਪੇਸ਼ ਕਰਨ ਦਿਓ, ਇਹਨੇ ਉੱਥੇ ਆਪਣੇ ਗੁੰਡੇ ਤੇ ਕੁਛ ਇਸ ਤਰ੍ਹਾਂ ਦੀ ਲੇਡੀਜ਼ ਖੜਾਈਆਂ ਹੋਈਆਂ ਸੀ, ਕਰੈਕਟਰਲੈਸ ਲੇਡੀਜ਼, ਜਿਨ੍ਹਾਂ ਨੇ ਮੇਰੇ ਚੇਲਿਆਂ ਨਾਲ ਵੀ ਤੇ ਮੇਰੇ ਨਾਲ ਵੀ ਬਹੁਤ ਉੱਥੇ ਹੁੱਲੜਬਾਜ਼ੀ ਕੀਤੀ, ਸਾਡੇ ਨਾਲ ਧੱਕਾ ਮੁੱਕੀ ਕੀਤੀ ਉੱਥੇ ਗਿਆ ਨਾਲ ਔਰ ਮੇਰੇ ਹੱਥ 'ਚੋਂ ਮਾਈਕ ਖੋਹ ਲਿੱਤਾ ਗਿਆ। ਖਹਿਰਾ ਸਾਹਿਬ ਨੂੰ ਮੈਂ ਇੰਨੀ ਇੱਕ ਗੱਲ ਇਹ ਕਹਿਣਾ ਚਾਹੁੰਦੀ ਹਾਂ ਵੀ ਐਡੇ ਵੱਡੇ ਲੀਡਰ ਨੇ, ਸਗੋਂ ਲੀਡਰ ਨੂੰ ਤਾਂ ਮੇਰਾ ਦੁੱਖ ਸੁਣਨਾ ਚਾਹੀਦਾ ਸੀ। ਉਹ ਵੋਟਾਂ ਦੇ ਆਪਣੀ ਵੋਟਾਂ ਕਰਕੇ ਦੇਖੋ, ਵੋਟਾਂ ਮੰਗਣ ਦੇ ਲਾਲਚ ਦੇ ਵਿੱਚ ਉਹਨਾਂ ਨੇ ਮੈਨੂੰ ਹੀ ਨਹੀਂ ਸੁਣਿਆ ਨਾ। ਘੱਟੋ ਘੱਟ ਐਟਲੀਸਟ ਜਦੋਂ ਉੱਥੇ ਧੱਕਾ ਮੁੱਕੀ ਹੋਈ ਹੈ, ਤੁਸੀਂ ਸਾਰਿਆਂ ਨੇ ਵੀਡੀਓ ਦੇਖੀ, ਉਹਨੂੰ ਐਟਲੀਸਟ ਰੁਕਵਾ ਤਾਂ ਸਕਦੇ ਸੀ ਨਾ ਕਿ ਇਸ ਤਰ੍ਹਾਂ ਦੇ ਲੀਡਰ ਹੁੰਦੇ ਹੁੰਦੇ ਨੇ, ਇਸ ਤਰ੍ਹਾਂ ਦੇ ਲੋਕਾਂ ਨੂੰ ਨਾਲ ਲਾ ਲਾ ਕੇ ਸਾਡਾ ਬੇੜਾ ਗਰਕ ਕਰਵਾਉਣਗੇ ਕਿੰਨਰ ਸਮਾਜ ਦਾ। ਕੀ ਗੱਲ LGBT ਜਿਹੜਾ ਕਿਊ ਹੈ, ਇਹ ਲੋਕ ਸੋਚਦੇ ਨੇ ਕਿ ਇਹਨਾਂ ਦੇ ਜਿਹੜੇ ਰਾਈਟਸ ਨੇ ਉਹਨਾਂ ਨੂੰ ਪ੍ਰੋਪਰ ਇੰਪਲੀਮੈਂਟ ਨਹੀਂ ਕੀਤਾ ਜਾਂਦਾ। ਸੋ ਇਹੀ ਚੀਜ਼ਾਂ ਦਾ ਨਾਜਾਇਜ਼ ਫਾਇਦਾ ਉਠਾ ਕੇ ਇਹ ਲੋਕ ਸਾਡੇ ਨਾਲ ਇਹ ਅਤਿਆਚਾਰ ਕਰ ਰਹੇ ਨੇ। ਬੋਲੋ।
ਆਏ ਹੋ ਕੀ?
ਕੰਪਲੇਂਟ ਦਿੱਤੀ ਹੈ ਕੋਈ?
ਮੈਂ ਹੁਣ ਇੱਥੇ ਧੂਰੀ ਥਾਣੇ ਦੇ ਵਿੱਚ ਆਈ ਹਾਂ, ਸਦਰ ਦੇ ਵਿੱਚ, ਔਰ ਇੱਥੇ ਮੈਂ ਆਪਣਾ ਆਪਣਾ ਕੇ ਕੰਪਲੇਂਟ ਦਿੱਤੀ ਹੈ ਵੀ ਸਾਡੇ ਨਾਲ ਇਹ ਧੱਕਾ ਮੁੱਕੀ ਕੀਤੀ ਹੈ। ਮੇਰੇ ਉੱਥੇ ਗੱਡੀ ਦੇ ਵਿੱਚ ਇਹਨਾਂ ਨੇ ਮੇਰੇ ਚੇਲਿਆਂ ਨਾਲ ਵੀ ਹੱਥੋਂ ਪਾਈ ਕੀਤੀ ਹੈ ਤੇ ਸਾਡਾ ਮੇਰੇ ਚੇਲਿਆਂ ਦਾ ਪਰਸ ਪੁਰਸ ਸਮਾਨ ਸਮੂਨ ਮੁੰਡਿਆਂ ਨੇ, ਜੋ ਉੱਥੇ ਲੇਡੀਜ਼ ਖੜਾਈਆਂ ਹੋਈਆਂ ਸੀਗੀਆਂ ਇਸ ਤਰ੍ਹਾਂ ਦੀਆਂ ਤੇ ਮੁੰਡੇ ਖੜਾਏ ਹੋਏ ਸੀ ਗੁੰਡੇ ਟਾਈਪ ਦੇ, ਤੇ ਉਹਨਾਂ ਨੇ ਬਹੁਤ ਮਿਸਬਿਹੇਵ ਕੀਤਾ, ਉਹਨਾਂ ਦੇ ਪੈਸੇ ਵੀ ਖੋਹੇ ਨੇ ਤੇ ਮਾਰ ਕੁੱਟ ਵੀ ਉਹਨਾਂ ਨਾਲ ਕੀਤੀ ਹੈ।
ਮਾਰ ਕੁਟਾਈ, ਤੁਹਾਡੇ ਨਾਲ ਵੀ ਮਾਰ ਕੁੱਟ ਹੋਈ ਹੈ?
ਮੇਰੇ ਮਗਰ ਹੁੱਲੜਬਾਜ਼ੀ ਕੀਤੀ ਹੈ ਤੇ ਮੈਂ ਉੱਥੋਂ ਆਪਣਾ ਜਾਨ ਬਚਾ ਕੇ ਆਈ ਹਾਂ। ਮੈਂ ਜਾਨ ਬਚਾ ਕੇ ਆਪਣਾ ਗੱਡੀ ਦੇ ਵਿੱਚ।
ਅੱਛਾ, ਲਾਸਟ ਵਿੱਚ ਤੁਹਾਡਾ ਜਿਹੜਾ ਉਹਨਾਂ ਨਾਲ ਉਹ ਚੱਲ ਰਿਹਾ ਸੀ, ਡਿਸਪਿਊਟ ਚੱਲ ਰਿਹਾ ਸੀ, ਉਹ ਤੁਹਾਡਾ ਹੁਣ ਸਮਾਪਤ ਹੋ ਚੁੱਕਿਆ ਜਾਂ?
ਬਿਲਕੁਲ ਸਮਾਪਤ ਨਹੀਂ ਹੋਇਆ, ਅੰਡਰ ਟ੍ਰਾਇਲ ਹੈ ਸਾਰਾ ਕੁਝ, ਸਾਰੀਆਂ ਪ੍ਰੋਸੀਡਿੰਗਸ ਚੱਲ ਰਹੀਆਂ ਨੇ, ਲਿਟੀਗੇਸ਼ਨਸ ਵੀ ਚੱਲ ਰਹੀਆਂ ਨੇ। ਲੋਕਾਂ ਨੂੰ ਮਤਲਬ ਇਹ ਲੋਕਾਂ ਨੂੰ ਮਿਸਗਾਈਡ ਕਰਦਾ ਫਿਰਦਾ ਕਿ ਮੇਰਾ ਸਾਰਾ ਕੁਝ ਸੌਰਟ ਆਊਟ ਹੋ ਗਿਆ।
ਅੱਛਾ, ਤੁਹਾਡੀ ਮੈਚ ਕਦੋਂ ਹੋਈ ਸੀ?
ਇਹ 2020 ਦੇ ਵਿੱਚ ਉਦੋਂ ਤੋਂ ਡਿਸਪਿਊਟ ਚੱਲ ਰਿਹਾ ਸਾਡਾ ਇਹ।